ਅੱਜ ਦੀ ਵੀਡੀਓ 'ਚ ਆਪਾਂ ਬਣਾਵਾਂਗੇ ਗੁੜ ਦੀ ਪਾਪੜੀ, ਤੇ ਇਹ ਗੁੜ ਦੀ ਪਾਪੜੀ ਬਹੁਤ ਵਧੀਆ ਬਣਦੀ ਹੈਗੀ। ਤੇ ਇਹ ਆਪਾਂ ਦੇਖੋ, ਕਈ ਵਾਰ ਪਤਾ ਕੀ ਮੌਸਮ ਬਦਲਦਾ ਗਾ, ਮੌਸਮ ਬਦਲਦੇ ਵਿੱਚ ਖੰਘ ਜ਼ੁਕਾਮ ਦੇਖੋ ਆਮ ਹੀ ਦੀ ਗੱਲ ਆ ਗਈ। ਤੇ ਇਹ ਜਦੋਂ ਦੇਖੋ ਇਦਾਂ ਦਾ ਹੁੰਦਾ ਤਾਂ ਇਹ ਆਪਾਂ ਗੁੜ ਦੀ ਪਾਪੜੀ ਬਣਾ ਕੇ ਦੇਖੋ ਦੇ ਸਕਦੇ ਆਂਗੇ, ਆਪ ਵੀ ਲੈ ਸਕਦੇ ਆਂਗੇ, ਪਰਿਵਾਰ 'ਚ ਹੋਰ ਮੈਂਬਰਾਂ ਨੂੰ ਵੀ ਆਪਾਂ ਇਹ ਬਣਾ ਕੇ ਦੇ ਸਕਦੇ ਆਂਗੇ, ਕਿਉਂਕਿ ਇਹਦੇ ਨਾਲ ਬਹੁਤ ਜ਼ਿਆਦਾ ਲਾਭ ਹੁੰਦਾ, ਫਾਇਦਾ ਬਹੁਤ ਜ਼ਿਆਦਾ ਹੁੰਦਾ ਗਾ। ਤਾਂ ਜੇ ਤੁਸੀਂ ਇਹ ਦਿਨ ਵਿੱਚ ਦੀ ਦੋ ਤਿੰਨ ਵਾਰੀ ਖਾਓਗੇ ਤਾਂ ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਤੇ ਵੈਸੇ ਵੀ ਦੇਖੋ ਇਹਨੂੰ ਆਪਾਂ ਖਾ ਖਾਇਆ ਜਾ ਸਕਦਾ ਗਾ, ਤੇ ਜਿਵੇਂ ਕਿ ਆਪਾਂ ਸ਼ੌਂਕੀਆ ਬਣਾ ਲੈਂਦੇ ਆਂਗੇ, ਤਾਂ ਇਸ ਤਰੀਕੇ ਨਾਲ ਬਣਾ ਕੇ ਆਪਾਂ ਰੱਖ ਲਓ ਤੇ ਇਹਨੂੰ ਆਪਾਂ ਦਿਨੇ ਖਾ ਸਕਦੇ ਆਂਗੇ। ਤੇ ਇਹਦੇ ਵਿੱਚ ਆਪਾਂ ਇੱਕ ਹੋਰ ਚੀਜ਼ ਪਾਈ ਆ, ਉਹਦੇ ਨਾਲ ਦੇਖੋ ਇਹ ਜੀ ਗੁੜ ਦੀ ਪਾਪੜੀ ਹੋਰ ਵੀ ਜ਼ਿਆਦਾ ਨਾ ਟੇਸਟੀ ਬਣ ਗਈ ਤੇ ਬਹੁਤ ਜ਼ਿਆਦਾ ਵਧੀਆ ਟੇਸਟ ਬਣ ਗਿਆ ਇਹਦਾ। ਇਹ ਕੀ ਚੀਜ਼ ਪਾਈ ਆਪਾਂ ਇਹ ਪੇਪੜੀ ਦੇ ਵਿੱਚ, ਗੁੜ ਦੀ ਪੇਪੜੀ ਜਿਹੜੀ ਪਾਈ ਦੀ, ਇਹਦੇ ਵਿੱਚ ਆਪਾਂ ਨੇ ਕੀ ਪਾਇਆ ਇਹ ਤੁਹਾਨੂੰ ਵੀਡੀਓ ਦੇਖ ਕੇ ਪਤਾ ਲੱਗੂਗਾ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਚਲੋ ਜੀ, ਹੁਣ ਆਪਾਂ ਬਣਾਉਣੇ ਆ ਗੁੜ ਦੀ ਪਾਪੜੀ। ਪਹਿਲਾਂ ਸੋਚਿਆ ਵੀ ਕੀ ਬਣਾਇਆ ਜਾਵੇ, ਕੀ ਬਣਾਇਆ ਜਾਵੇ, ਫੇਰ ਬੈਠੇ ਬੈਠੇ ਦਿਮਾਗ 'ਚ ਗੱਲ ਆਈ ਵੀ ਹਾਂ ਵੀ ਆਪਾਂ ਕੁਝ ਖਾਸ ਬਣਾਉਣੇ ਆ। ਤੇ ਇਹ ਆਪਾਂ ਨੇ ਲੈਤਾ ਦੇਸੀ ਘਿਓ, ਦੇਸੀ ਘਿਓ ਪਾਤਾ ਥੋੜ੍ਹਾ ਜਿਹਾ। ਉਸ ਤੋਂ ਬਾਅਦ ਗੈਸ ਚੱਲੀ ਜਾਂਦਾ ਆਪਣਾ, ਬੰਦ ਨਹੀਂ ਹੈਗਾ, ਗੈਸ ਚੱਲੀ ਜਾਂਦਾ। ਇਹਦੇ ਵਿੱਚ ਪਾਤੀ ਸ਼ੱਕਰ, ਤੁਸੀਂ ਗੁੜ ਵੀ ਲੈ ਸਕਦੇ ਹੋ, ਇਹਦੀ ਜਗ੍ਹਾ 'ਤੇ ਗੁੜ ਵੀ ਲੈ ਸਕਦੇ ਹੋ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਨਾ ਪਕਾਉਣਾ ਗਾ, ਤੇ ਤੁਸੀਂ ਦੇਖਿਓ ਕਿੰਨੀ ਵਧੀਆ ਇਹ ਚੀਜ਼ ਬਣ ਕੇ ਤਿਆਰ ਹੁੰਦੀ ਹੈਗੀ। ਤੇ ਇਹਨੂੰ ਆਪਾਂ ਮਿੱਠੀ ਮਿੱਠੀ ਅੱਗ 'ਤੇ ਪਕਾਵਾਂਗੇ, ਤੇਜ਼ ਗੈਸ ਨਹੀਂ ਕਰਨਾ, ਕਿਉਂਕਿ ਇਹਦਾ ਇੱਕੇ ਦਮ ਹੀ ਭਮੂਕਾ ਜਿਹਾ ਨਿਕਲ ਜਾਂਦਾ ਗਾ, ਤੇ ਤਾਂ ਕਰਕੇ ਵੀ ਇਹਨੂੰ ਆਪਾਂ ਹੌਲੀ ਹੌਲੀ ਅੱਗ 'ਤੇ ਪਕਾਵਾਂਗੇ, ਹੌਲੀ ਹੌਲੀ ਮੈਲਟ ਹੋ ਜਾਣ ਦੇ ਇਹਨੂੰ। ਇਹ ਪਹਿਲਾਂ ਬਣਾਉਂਦੇ ਹੁੰਦੇ ਸੀ, ਪਹਿਲਾਂ ਮੇਰੀ ਬੀਬੀ ਬਣਾ ਕੇ ਸਾਨੂੰ ਦਿੰਦੀ ਹੁੰਦੀ ਸੀ ਬਹੁਤ ਜ਼ਿਆਦਾ ਇਹ। ਤੇ ਇਹਨੂੰ ਅਸੀਂ ਚਾਹ ਦੇ ਨਾਲ ਨਾ ਬੜੀ ਚਾਵਾਂ ਨਾਲ ਖਾਂਦੇ ਹੁੰਦੇ ਸੀਗੇ। ਤੇ ਪਹਿਲਾਂ ਦੇਖੋ ਇਹੋ ਜਿਹੀਆਂ ਚੀਜ਼ਾਂ ਹੀ ਬਣਾ ਕੇ ਦਿੰਦੇ ਹੁੰਦੇ ਸੀ, ਕਦੇ ਕੁਛ ਬਣਾ ਤਾ, ਕਦੇ ਕੁਛ ਬਣਾ ਤਾ। ਤੇ ਇਹ ਜਿਹੜੀ ਆਪਾਂ ਬਣਾਉਣ ਜਾ ਰਹੇ ਹਾਂ ਨਾ, ਬਹੁਤ ਵਧੀਆ ਚੀਜ਼ ਬਣ ਕੇ ਤਿਆਰ ਹੋਊਗੀ ਇਹ, ਤੇ ਕੁਰਕਰੀ ਕੁਰਕਰੀ। ਤੇ ਜਦੋਂ ਤੁਸੀਂ ਇਹਨੂੰ ਪੀਓਗੇ ਨਾ, ਫਿੱਕੀ ਖਾਓਗੇ ਫਿੱਕੀ ਫਿੱਕੀ ਚਾਹ ਦੇ ਨਾਲ, ਤੇ ਬਹੁਤ ਜ਼ਿਆਦਾ ਟੇਸਟੀ ਲੱਗੂਗੀ। ਤੇ ਇਹਨੂੰ ਪਹਿਲਾਂ ਆਪਾਂ ਬਣਾਉਣਾ ਗਾ, ਕਿਵੇਂ ਬਣਾਉਣਾ ਉਹ ਵੀ ਦੱਸਦੇ ਹਾਂ, ਕਿਉਂਕਿ ਮੈਂ ਚੰਗੀ ਤਰ੍ਹਾਂ ਸਿੱਖ ਗਈ, ਕਿਉਂਕਿ ਮੇਰੀ ਬੀਬੀ ਹਮੇਸ਼ਾ ਮੈਨੂੰ ਇਹੀ ਬਣਾ ਕੇ ਦਿੰਦੀ ਹੁੰਦੀ। ਜਦੋਂ ਐਂ ਹੁੰਦਾ ਨਾ ਵੀ ਕੁਛ ਖਾਣਾ, ਤਾਂ ਕਹਿ ਦਿੰਦੇ ਬੀਬੀ ਹਾਂ ਵੀ ਉਹ ਗੁੜ ਦੀ ਉਹੀ ਬਣਾ ਕੇ ਦਿਓ ਚੀਜ਼, ਤਾਂ ਉਹ ਝਟਪਟ ਬਣਾ ਕੇ ਦਿੰਦੀ ਹੁੰਦੀ। ਤੇ ਉਹ ਹੁਣ ਵੀ ਯਾਦ ਆ ਗਈਆਂ ਗੱਲਾਂ। ਤੇ ਉਹ ਗੱਲ ਕਰ ਕਿੱਥੇ ਦੇਖੋ ਬੀਬੀ ਨੇ ਬਣਾ ਕੇ ਦੇਣੀ ਆਪਦੇ ਹੱਥੀਂ ਤੇ ਬਹਿ ਕੇ ਖਾਣੀ, ਤੇ ਕਿੱਥੇ ਆਪਣੇ ਬਣਾਉਣੀ, ਫਰਕ ਤਾਂ ਬਹੁਤ ਜ਼ਿਆਦਾ ਹੈਗਾ ਗਾ। ਤਾਂ ਚਲੋ ਭਾਈ, ਜਦੋਂ ਹੁਣ ਆਪਣੇ ਖਾਣੀ ਆ ਤਾਂ ਹੁਣ ਆਪ ਨੂੰ ਬਣਾਉਣੀ ਪਊਗੀ। ਤਾਂ ਇਹਨੂੰ ਪਕਾਉਣੇ ਆਗੇ ਚੰਗੀ ਤਰ੍ਹਾਂ।
ਮਿੱਠੀ ਮਿੱਠੀ ਅੱਗ ਤੇ ਪਕਾਵਾਂਗੇ ਇਹਨੂੰ। ਤੇ ਜੇ ਗੁੜ ਆ ਤਾਂ ਫਿਰ ਤਾਂ ਬਾਹਲੀ ਵਧੀਆ ਤੁਹਾਡੇ ਕੋਲ ਜੇ ਗੁੜ ਹੈਗਾ, ਕਿਉਂਕਿ ਸਾਡੀ ਬੀਬੀ ਤਾਂ ਪਹਿਲਾਂ ਗੁੜ ਦਾ ਹੀ ਬਣਾ ਕੇ ਦਿੰਦੀ ਹੁੰਦੀ ਸੀ ਇਹ, ਤੇ ਗੁੜ ਹੀ ਰੱਖਦੇ ਹੁੰਦੇ ਸੀ। ਪਰ ਹੁਣ ਇੱਥੇ ਆਪਾਂ ਸ਼ੱਕਰ ਲੈ ਰੱਖੀ ਹੈਗੀ, ਕਿਉਂਕਿ ਇਸ ਟਾਈਮ ਆਪਣੇ ਕੋਲ ਸ਼ੱਕਰ ਆ, ਗੁੜ ਨਹੀਂ ਹੈਗਾ, ਤਾਂ ਕਰਕੇ ਆਪਣੇ ਸ਼ੱਕਰ ਪਾ ਲਈ। ਚੰਗੀ ਤਰ੍ਹਾਂ ਇਹਨੂੰ ਪਕਾਵਾਂਗੇ। ਪਹਿਲਾਂ ਤਾਂ ਸੋਚੀ ਜਾਂਦੇ ਹਾਂ ਸੋਚੀ ਜਾਂਦੇ ਹਾਂ ਵੀ ਆਪਾਂ ਕੀ ਬਣਾਈਏ ਕੀ ਬਣਾਈਏ, ਫਿਰ ਬੈਠੇ ਬੈਠੇ ਨਾ ਦਿਮਾਗ 'ਚ ਕੁਛ ਆਉਂਦਾ ਵੀ ਹਾਂ ਵੀ ਆਹ ਚੀਜ਼ ਖਾਣ ਦਾ ਮਨ ਕਰਦਾ, ਤਾਂ ਆਪਾਂ ਇਹ ਚੀਜ਼ ਪਕਾਉਣੇ ਆ। ਤੇ ਉਸ ਤੋਂ ਬਾਅਦ ਫਿਰ ਦੇਖੋ ਆਪਣੇ ਹੱਥ ਚੱਲਣੇ ਸ਼ੁਰੂ ਹੋ ਜਾਂਦੇ ਹੈਗੇ ਰਸੋਈ 'ਚ ਵੜ ਕੇ ਵੀ ਆਪਾਂ ਆਹ ਬਣਾਈਏ, ਆਹ ਬਣਾਈਏ। ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਜ਼ਰੂਰ ਚਾਹੀਦੀ ਹੈਗੀ। ਤੁਹਾਡੀ ਸਪੋਰਟ ਦੀ ਬਹੁਤ ਲੋੜ ਆ, ਆਪਣਾ ਚੈਨਲ ਗਰੋਥ ਕਰ ਜੂਗਾ। ਇਸ ਕਰਕੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਜੇ ਵਧੀਆ ਲੱਗਦੀ ਆ ਵੀਡੀਓ ਤਾਂ ਵੀ ਕਮੈਂਟ ਕਰਤਾ, ਨਹੀਂ ਚੰਗੀ ਲੱਗਦੀ ਚਲੋ ਕੋਈ ਗੱਲ ਨਹੀਂ, ਤਾਂ ਵੀ ਕਮੈਂਟ ਕਰ ਦਿਆ ਕਰੋ। ਪਤਾ ਤਾਂ ਲੱਗ ਜਾਇਆ ਕਰੇ ਵੀ ਹਾਂ ਤੁਹਾਨੂੰ ਨਹੀਂ ਵੀਡੀਓ ਚੰਗੀ ਲੱਗੀ, ਤਾਂ ਇਸ ਕਰਕੇ ਕਮੈਂਟ ਜ਼ਰੂਰ ਕਰਿਆ ਕਰੋ। ਵੀਰਾਂ ਭੈਣਾਂ ਨੂੰ ਬੇਨਤੀ ਹੈ ਜਿਹੜੇ ਵੀ ਵੀਡੀਓ ਦੇਖਦੇ ਹੈਗੇ, ਜਿੰਨੇ ਕੁ ਵੀ ਦੇਖਦੇ ਆ ਚਲੋ, ਤੇ ਵੀ ਕਮੈਂਟ ਜ਼ਰੂਰ ਕਰਿਆ ਕਰੋ। ਚਲੋ ਕੋਈ ਨਾ, ਆਪਣੀ ਮਿਹਨਤ ਆ, ਮਿਹਨਤ ਆਪਾਂ ਜਾਰੀ ਰੱਖਾਂਗੇ ਤੇ ਪਰਮਾਤਮਾ ਸੱਚੇ ਪਾਤਸ਼ਾਹ ਕਦੇ ਰੰਗ ਲਾਊਗਾ ਆਪਣੀ ਮਿਹਨਤ ਨੂੰ। ਤੇ ਇਸ ਕਰਕੇ ਵੀ ਭਾਈ ਮਿਹਨਤ ਨਾ ਛੱਡੋ, ਮਿਹਨਤ ਹਮੇਸ਼ਾ ਕਰਦੇ ਰਹੋ, ਮਿਹਨਤ ਨਾਲ ਹੀ ਫਲੀਆਂ ਨੇ। ਜੇ ਕੰਮ ਕਰਾਂਗੇ ਫੇਰ ਹੀ ਅੱਗੇ ਵਧਾਂਗੇ। ਦੇਖੋ ਠੀਕ ਆ ਜੀ, ਕੰਮ ਕਰਦਿਆਂ ਕਰਦਿਆਂ ਤਾਂ ਕਈ ਵਾਰ ਚਲੋ ਕੋਈ ਕੰਮ ਗਲਤ ਵੀ ਹੋ ਜਾਂਦਾ ਗਾ, ਤਾਂ ਪਰ ਸਿੱਖਣ ਨੂੰ ਵੀ ਬਹੁਤ ਕੁਝ ਮਿਲਦਾ ਗਾ। ਤੇ ਜਦੋਂ ਕੰਮ ਕਰਦਿਆਂ ਕਈ ਕਈ ਵਾਰ ਕੰਮ ਗਲਤ ਹੁੰਦਾ, ਫਿਰ ਅੱਗੇ ਵਾਸਤੇ ਪਤਾ ਲੱਗ ਜਾਂਦਾ ਵੀ ਹਾਂ ਇਹ ਕੰਮ ਇੱਦਾਂ ਨਹੀਂ ਇੱਦਾਂ ਕਰਨਾ ਗਾ। ਤੇ ਇੱਦਾਂ ਹੀ ਦੇਖੋ ਗੱਡੀ ਜਿਹੜੀ ਚੱਲੀ ਜਾਂਦੀ ਆ, ਠੀਕ ਆ ਜੀ। ਤੇ ਵੀਡੀਓ ਨੂੰ ਜ਼ਰੂਰ ਲਾਈਕ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਗੱਲਾਂ ਕਰਦੇ ਕਰਦੇ ਦੇਖੋ ਜਿਹੜੀ ਆਪਣੀ ਸ਼ੱਕਰ ਹੈ ਮੈਲਟ ਹੋ ਗਈ। ਚੰਗੀ ਤਰ੍ਹਾਂ ਆਪਾਂ ਇਹਨੂੰ ਪਕਾਉਣਾ ਘਿਓ ਦੇ ਵਿੱਚ। ਘਿਓ ਤੁਸੀਂ ਕੋਈ ਮਰਜ਼ੀ ਲੈ ਸਕਦੇ ਹੋ, ਆਪਾਂ ਦੇਸੀ ਲੈਤਾ, ਤੁਸੀਂ ਦਸੌਰੂ ਘਿਓ ਵੀ ਲੈ ਸਕਦੇ ਹੋ, ਜਿਹੜੇ ਨਾਲ ਆਪਾਂ ਰੋਟੀਆਂ ਚੋਪੜਦੇ ਹਾਂ ਉਹ ਵੀ ਤੁਸੀਂ ਲੈ ਸਕਦੇ ਹੋ। ਕੋਈ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਦੇਸੀ ਹੀ ਲੈਣਾ, ਪਰ ਜੇ ਹਾਂ ਜੇ ਤੁਸੀਂ ਦੇਸੀ ਘਿਓ ਲੈ ਲਓਗੇ ਤਾਂ ਉਹ ਬਹੁਤ ਵਧੀਆ ਗੱਲ ਆ, ਕਿਉਂਕਿ ਦੇਸੀ ਆਪਾਂ ਨੂੰ ਪਤਾ ਵੀ ਆਪਣੀ ਸਿਹਤ ਲਈ ਕਿੰਨਾ ਵਧੀਆ। ਪਰ ਜਿਹੜਾ ਡਾਲਡਾ ਘਿਓ ਹੁੰਦਾ ਨਾ, ਉਹ ਪਤਾ ਨਹੀਂ ਕਾਹਦਾ ਕਾਹਦਾ ਤਾਂ ਉਹ ਬਣਾਉਂਦੇ ਹੈਗੇ, ਸੱਚੀ ਨਹੀਂ ਪਤਾ ਵੀ ਉਹ ਕਾਹਦਾ ਹੀ ਕਾਹਦਾ ਬਣਦਾ ਗਾ। ਸੌ ਕੁਛ ਪਾਉਂਦੇ ਆ ਉਹਦੇ ਵਿੱਚ, ਘਾਹ ਫੂਸ। ਸੱਚੀ ਗੱਲ ਆ ਦੱਸਾਂ ਤੁਹਾਨੂੰ ਮੈਂ, ਕੋਈ ਹੈ ਹੀ ਨਹੀਂ ਹੈਗਾ ਵੀ ਆਪਾਂ ਕੋਈ ਅੱਖਾਂ ਮੀਚ ਕੇ ਚੀਜ਼ ਖਰੀਦ ਲਾਂਗੇ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ ਕਿੰਨੀ ਨਾ ਹਰ ਇੱਕ ਚੀਜ਼ ਨਕਲ ਚੱਲੀ ਜਾਂਦੀ ਹੈ ਮਾਰਕੀਟ ਵਿੱਚ। ਤੇ ਹਰ ਇੱਕ ਨੂੰ ਇੱਦਾਂ ਹੁੰਦਾ ਵੀ ਪੈਸਾ ਬਣ ਜੇ, ਪਰ ਕਿਸੇ ਦੀ ਸਿਹਤ ਦਾ ਕਿਸੇ ਕਨੀ ਕੋਈ ਧਿਆਨ ਨਹੀਂ ਹੈਗਾ ਵੀ ਖਾ ਕੇ ਇਹ ਬਿਮਾਰ ਹੋਣਗੇ ਨਾ, ਇੱਦਾਂ ਦੇ ਕੋਈ ਗੱਲ ਨਹੀਂ, ਪੈਸਿਆਂ ਦੇ ਚੱਕਰ ਆ ਬਸ, ਪੈਸਾ ਪੈਸਾ ਹੋਈ ਜਾਂਦੀ ਹੈ ਸਾਰੇ ਕਿਤੇ ਬਸ। ਹਾਂ ਵੀ ਭਾਈ ਸਿਹਤ ਵੀ ਜ਼ਰੂਰੀ ਹੈ, ਵੀ ਲੋਕਾਂ ਦੀ ਸਿਹਤ ਕੰਨੀ ਵੀ ਧਿਆਨ ਜ਼ਰੂਰ ਰੱਖਿਆ ਜਾਵੇ। ਤੇ ਇਸ ਕਰਕੇ ਬੈਸਟ ਇਹੀ ਹੈ ਵੀ ਚਲੋ ਆਪਾਂ ਘਰੇ ਚੀਜ਼ ਜਿਹੜੀ ਤਿਆਰ ਕਰ ਸਕਦੇ ਹਾਂ।
ਤਾਂ ਉਹਦੇ ਵਰਗੀ ਕੋਈ ਰੀਸ ਨਹੀਂ ਹੈਗੀ। ਠੀਕ ਹੈ ਜੀ, ਉਹ ਚੀਜ਼ ਲੈ ਕੇ ਆਓ ਜਿਹਦੇ ਬਿਨਾਂ ਨਹੀਂ ਸਰਦਾ। ਤਾਂ ਬਾਕੀ ਆਪਾਂ ਘਰੇ ਹੀ ਸਾਰਾ ਬਣਾਓ। ਲਓ ਜੀ, ਇਹ ਆਪਣੀ ਜਿਹੜੀ ਰਬੜੀ ਜੀ ਬਣ ਕੇ ਤਿਆਰ ਹੋ ਗਈ ਗੁੜ ਦੀ, ਬਹੁਤ ਵਧੀਆ। ਤੇ ਗੈਸ ਕਰਤਾ ਬੰਦ ਆਪਾਂ ਨੇ, ਤੇ ਇਹਨੂੰ ਆਪਾਂ ਚਲਾਈ ਜਾਣਾ ਗਾ, ਇਸੇ ਤਰ੍ਹਾਂ ਹੀ ਪਕਾਉਣਾ ਗਾ, ਮਿੰਟ ਥੱਲੇ ਨਹੀਂ ਲੱਗਣ ਦੇਣਾ। ਘਿਓ ਗਰਮ ਆ ਹਜੇ, ਜੇ ਆਪਾਂ ਥੋੜ੍ਹਾ ਜਿਹਾ ਹੋਰ ਪਾ ਲੈਂਦੇ ਫਿਰ ਵੀ ਚੱਲ ਜਾਂਦਾ, ਕੋਈ ਗੱਲ ਨਹੀਂ, ਪਰ ਆਪਾਂ ਥੋੜ੍ਹੀ ਜਿਹੀ ਘੱਟ ਪਾਈ ਆ ਸ਼ੱਕਰ। ਲਓ ਜੀ, ਹੁਣ ਆਪਾਂ ਇਹਨੂੰ ਲਾ ਲੈਂਦੇ ਹਾਂ ਥੱਲੇ। ਤੇ ਹਜੇ ਇਹ ਥੋੜ੍ਹੀ ਜਿਹੀ ਬਣਾਈ ਆ, ਕਿਉਂਕਿ ਇਹ ਮੈਂ ਪਹਿਲਾਂ ਵੀ ਬਣਾ ਕੇ ਦੇਤੀ ਸੀ ਤੇ ਦੁਬਾਰਾ ਫਿਰ ਮਨ ਕਰਿਆ ਵੀ ਥੋੜ੍ਹੀ ਜਿਹੀ ਹੋਰ ਬਣਾ ਲੈਂਦੇ ਹਾਂ। ਇਹ ਨਾ ਜਾਮਣ ਦੇ ਪੱਤੇ ਆ, ਇਹ ਮੈਂ ਤੋੜ ਕੇ ਲਿਆਂਦੇ, ਆਪਣੇ ਲੱਗ ਰਹੀ ਆ ਘਰੇ ਜਾਮਣ। ਤੇ ਇਹਦੇ ਉੱਤੇ ਇਹ ਆਪਾਂ ਜਿਹੜੀ ਹੈਗੀ ਰਬੜੀ ਜਿਹੀ ਪਾਵਾਂਗੇ, ਇੱਦਾਂ ਪਾ ਦਾਂਗੇ। ਠੀਕ ਹੈ ਜੀ, ਦੋਨਾਂ ਉੱਤੇ ਪਾ ਦਾਂਗੇ। ਇਹਨੂੰ ਮੈਂ ਸੈੱਟ ਕਰਦੀ ਹਾਂ ਚਮਚੇ ਨਾਲ ਤੇ ਬਾਅਦ ਚ ਤੁਹਾਨੂੰ ਦਿਖਾਉਣੇ ਆ ਫਿਰ, ਕਿਉਂਕਿ ਇੱਕ ਹੱਥ ਨਾਲ ਠੀਕ ਨਹੀਂ ਆਉਂਦਾ, ਨਾ ਤਾਂ ਮੇਰੇ ਤੋਂ ਫੋਨ ਫੜਿਆ ਜਾਂਦਾ, ਨਾ ਮੇਰੇ ਤੋਂ ਕੜਛੀ ਚੱਲਦੀ ਹੈ ਸਮਾਰ ਕੇ। ਤਾਂ ਹੁਣ ਮੈਂ ਫੋਨ ਨੂੰ ਧਰ ਕੇ ਫੇਰ ਆਪਾਂ ਚਮਚੇ ਨਾਲ ਸੈੱਟ ਕਰਕੇ ਤੁਹਾਨੂੰ ਦਿਖਾਉਣੇ ਆ। ਚਮਚੇ ਨਾਲ ਇਹ ਆਪਾਂ ਨੇ ਦੇਖੋ ਪਾਤੀਆਂ। ਲਓ ਜੀ, ਚਮਚੇ ਨਾਲ ਆਪਾਂ ਇਹ ਪਾਤੀਆਂ। ਤੇ ਹੁਣ ਆਪਾਂ ਇਹ ਨਾ ਮੇਰੇ ਕੋਲ ਥੋੜ੍ਹੇ ਜਿਹੇ ਮਗਜ ਪਏ ਸੀ, ਥੋੜ੍ਹੇ ਜਿਹੇ ਆਪਾਂ ਇਹਦੇ ਉੱਪਰ ਇਹ ਲਾ ਦਿੰਦੇ ਆ, ਤੇ ਇਹਦੇ ਨਾਲ ਹੋਰ ਵੀ ਜ਼ਿਆਦਾ ਇਹਨਾਂ ਦੀ ਡੈਕੋਰੇਸ਼ਨ ਬਣ ਜੂ। ਜੇ ਤੁਹਾਡੇ ਕੋਲ ਹੈਗੇ ਆ ਮਗਜ ਲਾ ਦਿਓ, ਜੇ ਨਹੀਂ ਹੈਗੇ ਤਾਂ ਤੁਸੀਂ ਇੱਦਾਂ ਵੀ ਰਹਿਣ ਦਿਓ, ਫਿਰ ਇਹਨੂੰ ਸਿੰਪਲ ਬਣਾ ਲਓ। ਜੇ ਨਹੀਂ ਹੈਗੇ ਤਾਂ, ਜੇ ਹੈਗੇ ਆ ਤਾਂ ਫਿਰ ਤੁਸੀਂ ਇਹਨਾਂ ਉੱਪਰ ਲਾ ਦਿਓ। ਇਹ ਥੋੜ੍ਹਾ ਜਿਹਾ ਹੱਥ ਨਾਲ ਚੀਪੀ ਜਾਂਦੇ ਨੇ ਕਿਉਂਕਿ ਘਿਓ ਆਗਾ, ਤਾਂ ਇਸ ਕਰਕੇ। ਲਓ ਜੀ, ਦੇਸੀ ਘਿਓ ਦਾ ਦੇਖੋ ਬਹੁਤ ਵਧੀਆ ਇਹ ਜਿਹੜੀ ਆਪਾਂ ਗੁੜ ਦੀ ਪਾਪੜੀ ਜੀ ਬਣਾ ਲਈ। ਤੇ ਜੇ ਤੁਹਾਨੂੰ ਖਾਂਸੀ ਆ ਨਾ, ਖਾਂਸੀ ਜ਼ੁਕਾਮ ਆਗਾ, ਤਾਂ ਉਹ 'ਚ ਤਾਂ ਤੁਸੀਂ ਦੇਖੋ ਇਹ ਤਿੰਨ ਟਾਈਮ ਡੇਲੀ ਬਣਾ ਕੇ ਖਾਓ, ਤਾਂ ਤੁਸੀਂ ਦੇਖੋ ਝਟਪਟ ਦੇਖੋ ਕਿਵੇਂ ਤੁਸੀਂ ਠੀਕ ਹੁੰਦੇ ਹੋਗੇ ਇਹਦੇ ਨਾਲ। ਇਹ ਰੈਸਪੀ ਆਪਣੀ ਬਣ ਕੇ ਤਿਆਰ ਆ ਦੇਸੀ ਘਿਓ ਦੀ ਤੇ ਸ਼ੱਕਰ ਦੀ। ਇਸੇ ਤਰੀਕੇ ਨਾਲ ਦੇਖੋ ਆਪਾਂ ਬਣਾ ਸਕਦੇ ਹਾਂ, ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈਗੀ। ਤੇ ਇਹਨੂੰ ਆਪਾਂ ਦੇਖੋ ਰੋਟੀ ਤੋਂ ਬਾਅਦ ਨਾ ਆਪਾਂ ਮਿੱਠਾ ਖਾਣ ਨੂੰ ਜੀ ਕਰਦਾਗਾ, ਤਾਂ ਇਸ ਤਰੀਕੇ ਨਾਲ ਆਪਾਂ ਇਹ ਬਣਾ ਕੇ ਦੇ ਸਕਦੇ ਹਾਂ। ਤੇ ਨਾਲ ਤਾਂ ਆਪਣੇ ਦੇਖੋ ਸਰੀਰ ਵਾਸਤੇ ਵਧੀਆ ਹੈਲਦੀ ਚੀਜ਼ ਆ ਗਈ।
ਤੇ ਨਾਲੇ ਆਪਾਂ ਨੂੰ ਦੇਖੋ ਕਈ ਵਾਰ ਜ਼ੁਕਾਮ ਖਾਂਸੀ ਲੱਗ ਜਾਂਦੀ ਹੈ, ਤਾਂ ਤੁਸੀਂ ਇਹ ਬਣਾ ਕੇ ਦਿਓ, ਨਾਲੇ ਤਾਂ ਬੱਚੇ ਚਾਈਂ ਚਾਈਂ ਖਾਣਗੇ ਇਹਨੂੰ, ਤੇ ਸਵਾਦ ਵੀ ਇਹ ਬਹੁਤ ਜ਼ਿਆਦਾ ਬਣੀ ਹੈਗੀ। ਤੇ ਇਹ ਆਪਣੀ ਅੱਜ ਦੀ ਵੀਡੀਓ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ ਵੀ ਗੁੜ ਤੋਂ ਜਾਂ ਸ਼ੱਕਰ ਤੋਂ ਕਿਸ ਤਰ੍ਹਾਂ ਆਪਾਂ ਕੁਰਕਰੀ ਜੀ ਦੇਖੋ ਜਿਹੜੀ ਪੜਪੜੀ ਪੇਪੜੀ ਜੀ ਹੁੰਦੀ ਆ, ਉਹ ਬਣਾ ਕੇ ਤਿਆਰ ਕਰ ਸਕਦੇ ਹਾਂ। ਠੀਕ ਆ ਜੀ, ਮੈਨੂੰ ਇਹਦਾ ਨਾਂ ਨਹੀਂ ਆਉਂਦਾ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ। ਠੀਕ ਆ ਜੀ, ਆਪਾਂ ਤਾਂ ਇਹਨੂੰ ਗੁੜ ਦੀ ਪਾਪੜੀ ਕਹਿ ਦਿੰਦੇ ਹੁੰਦੇ ਹਾਂ। ਠੀਕ ਆ, ਸ਼ੁਰੂ 'ਚ ਪਹਿਲਾਂ ਸਾਡੇ ਬੀਬੀ ਹੋਰੇ ਵੀ ਉਹ ਵੀ ਕਹਿੰਦੇ ਹੁੰਦੇ ਸੀ ਗੁੜ ਦੀ ਪਾਪੜੀ, ਅਸੀਂ ਵੀ ਗੁੜ ਦੀ ਪਾਪੜੀ ਵੀ ਕਹਿ ਦਿੰਦੇ ਹਾਂ ਇਹਨੂੰ। ਤੇ ਜੇ ਕੋਈ ਹੋਰ ਕੋਈ ਇਹਦਾ ਨਾਂ ਤਾਂ ਤੁਸੀਂ ਕਮੈਂਟ 'ਚ ਆਪਾਂ ਨੂੰ ਦੱਸ ਸਕਦੇ ਹੋ, ਅੱਗੇ ਵਾਸਤੇ ਆਪਾਂ ਉਹ ਨਾਂ ਇਹਦਾ ਲੈ ਦਿਆ ਕਰਾਂਗੇ। ਪਰ ਆਪਾਂ ਨੂੰ ਇੱਦਾਂ ਲੱਗਦਾ ਵੀ ਇਹ ਗੁੜ ਦੀ ਪਾਪੜੀ ਹੀ ਆ, ਤੇ ਵੀ ਬਹੁਤ ਜ਼ਿਆਦਾ ਵਧੀਆ ਇਹ ਬਣੀ ਹੈਗੀ। ਤੇ ਇਹ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਜੀ ਹੁਣ ਆਪਾਂ ਅਗਲੀ ਵੀਡੀਓ 'ਚ। ਇਸ ਨੂੰ ਤੋੜ ਕੇ ਵੀ ਦਿਖਾਉਣੇ ਆ ਮਾੜੀ ਜੀ ਪਹਿਲਾਂ। ਆਹ ਦੇਖੋ ਬਣ ਗਈ, ਦੇਖੋ ਕਿੰਨੀ ਕੁਰਕਰੀ ਬਣੀ ਆ, ਬਹੁਤ ਵਧੀਆ, ਜਿਵੇਂ ਗੱਚਕ ਬਣਦੀ ਹੁੰਦੀ ਨਾ, ਇਦਾਂ ਬਣ ਗਈ। ਦੇਖੋ ਹੁਣ ਆਪਾਂ ਥੋੜ੍ਹੀ ਜਿਹੀ ਖਾ ਕੇ ਦਿਖਾਉਣੇ ਆ। ਹੂੰ ਬਹੁਤ ਵਧੀਆ ਟੇਸਟੀ, ਇੰਨੀ ਮਜ਼ੇਦਾਰ ਨਾ, ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖੋ। ਬਾਕੀ ਸੱਚੀ ਦਿਲੋਂ ਕਹਿਣੇ ਆ ਵੀ ਇੰਨੀ ਜ਼ਬਰਦਸਤ ਬਣੀ ਆ ਨਾ, ਬਹੁਤ ਜ਼ਿਆਦਾ ਵਧੀਆ। ਇਹ ਤੁਸੀਂ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ ਇੱਦਾਂ ਦੀ, ਕਿ ਬਹੁਤ ਵਧੀਆ ਕੁਰਕਰੀ ਬਣਦੀ ਹੈ। ਦੇਖੋ ਜਿਵੇਂ ਗੱਚਕ ਹੁੰਦੀ ਹੈ ਇੱਦਾਂ ਦੇਖੋ ਬਣ ਕੇ ਤਿਆਰ ਹੋ ਗਈ। ਤੇ ਇੱਦਾਂ ਤੁਸੀਂ ਥੋੜ੍ਹੀ ਕਿਸ਼ਮਿਸ਼ ਹੁੰਦੀ ਆ ਉਹ ਲਾ ਦਿਓ, ਕੋਈ ਚਾਹੇ ਹੋਰ ਕੋਈ ਡਰਾਈ ਫਰੂਟ ਲਾ ਦਿਓ, ਤਾਂ ਇੱਦਾਂ ਦੇਖੋ ਚੀਜ਼ ਬਣ ਕੇ ਤਿਆਰ ਹੋ ਜਾਂਦੀ ਆ। ਇਹ ਆਪਣੀ ਹੈ ਗੁੜ ਦੀ ਪਾਪੜੀ ਜਿਹੜੀ ਬਹੁਤ ਵਧੀਆ ਬਣਾਈ ਆ। ਮਿਲਦੇ ਆ ਜੀ ਹੁਣ ਆਪਾਂ ਅਗਲੀ ਵੀਡੀਓ 'ਚ।